ਸਵੇਰੇ ਸਵੇਰੇ ਬਹੁਤ ਹੀ ਮੰਦਭਾਗੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਖਬਰ ਲੁਧਿਆਣਾ ਦੇ ਵੈਸਟ ਦੇ MLA Gurpreet Gogi ਦੇ ਨਾਲ ਜਿਹੜੀ ਸੰਬੰਧਿਤ ਆ ਰਹੀ ਹੈ। ਉਹਨਾਂ ਦੇ ਵੱਲੋਂ ਆਪਣਾ ਲਾਇਸੈਂਸੀ ਜਿਹੜਾ ਰਿਵਾਲਵਰ ਹੈ ਉਹ ਸਾਫ਼ ਕਰਦਿਆਂ ਖੁਦ ਨੂੰ ਗੋਲੀ ਵੱਜ ਗਈ ਹੈ। ਦੱਸ ਦਈਏ ਇਹ ਘਟਨਾ ਉਦੋਂ ਵਾਪਰੀ ਜਦੋਂ ਗੁਰਪ੍ਰੀਤ ਗੋਗੀ ਆਪਣਾ ਜਿਹੜਾ ਲਾਇਸੈਂਸੀ ਅਸਲਾ ਸੀ ਉਸ ਨੂੰ ਸਾਫ਼ ਕਰ ਰਹੇ ਸੀ। ਹਥਿਆਰ ਰੱਖਣ ਦੇ ਸ਼ੌਕੀਨ ਸੀ ਤੇ ਮਹਿੰਗੀਆਂ ਗੱਡੀਆਂ ਰੱਖਣ ਦੇ ਵੀ ਸ਼ੌਕੀਨ ਸਨ। ਇਲਾਕੇ ਦੇ ਵਿੱਚ ਬਹੁਤ ਹੀ ਸੋਗ ਦੀ ਜਿਹੜੀ ਲਹਿਰ ਹੈ, ਵੱਡੇ ਵੱਡੇ ਜਿਹੜੇ ਲੀਡਰ ਨੇ ਦੁੱਖ ਦਾ ਪ੍ਰਗਟਾਵਾ ਕਰ ਰਹੇ ਨੇ ਤੇ ਲੁਧਿਆਣੇ ਪਹੁੰਚ ਰਹੇ ਨੇ। ਇਸ ਵਕਤ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਜਿਹੜੀ ਉਹਨਾਂ ਦੀ ਮ੍ਰਿਤਕ ਦੇਹ ਹੈ ਉਹਨੂੰ ਜਮ੍ਹਾਂ ਕਰਵਾਇਆ ਗਿਆ, ਤਾਂ ਜਿਹੜਾ ਸੰਸਕਾਰ ਹੈ ਕੱਲ੍ਹ ਕੀਤਾ ਜਾਵੇਗਾ। ਉਹਨਾਂ ਦੀ ਜਿਹੜੀ ਬੇਟੀ ਹੈ ਉਹ ਮਲਾਨਾ ਵਿਖੇ ਸਟੱਡੀ ਕਰਦੀ ਹੈ, ਤਾਂ ਉਹ ਆਵੇਗੀ ਤੇ ਹੋਰ ਪਰਿਵਾਰਕ ਮੈਂਬਰ ਨੇ ਜਿਹੜੇ ਜਦੋਂ ਪਹੁੰਚਣਗੇ ਤਾਂ ਫਿਰ ਉਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਦੱਸ ਦਈਏ ਕਿ ਗੁਰਪ੍ਰੀਤ ਗੋਗੀ ਅਕਸਰ ਹੀ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਸਨ, ਮਹਿੰਗੀਆਂ ਗੱਡੀਆਂ ਨੂੰ ਲੈ ਕੇ ਤੇ ਆਪਣੇ ਟੋਪੀ ਵਾਲੇ ਸਟਾਈਲ ਤੇ ਅਸਲੇ ਨੂੰ ਲੈ ਕੇ। ਇੱਕ ਉਹਨਾਂ ਦੇ ਦੋਸਤ ਨੇ ਬਾਈਟ ਦਿੰਦੇ ਹੋਏ ਦੱਸਿਆ ਕਿ ਉਹ ਅਕਸਰ ਹੀ ਜਿਹੜਾ ਅਸਲਾ ਹੈ ਦਿਖਾਉਂਦੇ ਰਹਿੰਦੇ ਸੀ। ਇੱਕ ਉਹਨਾਂ ਦੇ ਕੋਲ ਬਹੁਤ ਹੀ ਛੋਟਾ ਜਿਹਾ ਪਿਆਰਾ ਜਿਹਾ ਪਿਸਤੌਲ ਸੀ ਜੋ ਆਮ ਲੋਕਾਂ ਦੇ ਕੋਲ ਕਿਸੇ ਦੇ ਕੋਲ ਵੀ ਨਹੀਂ ਹੁੰਦਾ, ਇੰਪੋਰਟਡ ਪਿਸਤੌਲ ਸੀ ਜਿਸ ਨੂੰ ਉਹ ਲੋਕਾਂ ਨੂੰ ਦਿਖਾਇਆ ਕਰਦੇ ਸੀ। ਤਾਂ ਇੱਕ ਦਿਨ ਉਹਨਾਂ ਦੇ ਦੋਸਤ ਨੇ ਵੀ ਕਿਹਾ ਸੀ ਕਿ ਇਹ ਅਸਲਾ ਮੈਨੂੰ ਦੇ ਦਿਓ, ਤਾਂ ਗੁਰਪ੍ਰੀਤ ਗੋਗੀ ਨੇ ਉਹਨਾਂ ਨੂੰ ਮਨਾ ਕਰ ਦਿੱਤਾ ਕਿ ਇਹ ਮੇਰਾ ਮਨਪਸੰਦੀਦਾ ਅਸਲਾ ਹੈ, ਮੈਂ ਨਹੀਂ ਕਿਸੇ ਨੂੰ ਵੀ ਦਿੰਦਾ। ਤਾਂ ਅੱਜ ਉਹੀ ਛੋਟੇ ਜਿਹੇ ਰਿਵਾਲਵਰ ਨੇ ਉਹਨਾਂ ਦੀ ਜਿਹੜੀ ਹੈ ਜਾਨ ਲੈ ਲਈ। ਤਾਂ ਇਹ ਜਿਹੜੀ ਦੁਰਘਟਨਾ ਉਦੋਂ ਵਾਪਰੀ ਜਦੋਂ ਗੁਰਪ੍ਰੀਤ ਗੋਗੀ ਉਸ ਅਸਲੇ ਨੂੰ ਸਾਫ਼ ਕਰ ਰਹੇ ਸੀ। ਤਾਂ ਪੂਰੇ ਹੀ ਲੁਧਿਆਣੇ ਦੇ ਵਿੱਚ ਜਿਹੜੀ ਹੈ ਸੋਗ ਦੀ ਲਹਿਰ ਹੈ, ਆਮ ਆਦਮੀ ਪਾਰਟੀ ਦੇ ਵਰਕਰ ਲਗਾਤਾਰ ਉੱਥੇ ਪਹੁੰਚ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਗੁਰਪ੍ਰੀਤ ਗੋਗੀ ਦੇ ਕਿਸ ਤਰ੍ਹਾਂ ਦੇਖ ਸਕਦੇ ਹੋ ਰਿਵਾਲਵਰ ਦੇ ਨਾਲ ਗੋਲੀ ਵੱਜੀ। ਤਾਂ ਜਿਹੜਾ ਉਹਨਾਂ ਦਾ ਸੰਸਕਾਰ ਹੈ ਕੱਲ੍ਹ, ਯਾਨੀ ਕਿ ਜਦੋਂ ਉਹਨਾਂ ਦਾ ਪਰਿਵਾਰ ਉੱਥੇ ਪਹੁੰਚੇਗਾ ਤਾਂ ਫਿਰ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਿੱਧੇ ਲੁਧਿਆਣੇ ਤੋਂ, ਆਮ ਆਦਮੀ ਪਾਰਟੀ ਦੇ MLA Gurpreet Gogi ਦੇ ਗੋਲੀ ਲੱਗਣ ਕਾਰਨ ਜਿਹੜੀ ਹੈ ਮੌਤ ਹੋ ਗਈ।